ਸੋਸ਼ਲ ਮੀਡੀਆ ਤੇ ਇਸ ਲਈ ਇਹ ਵੀਡੀਓ ਖੂਬ ਸੁਰਖੀਆਂ ਦੇ ਵਿੱਚ ਦਰਅਸਲ ਇਸ ਵੀਡੀਓ ਦੇ ਵਿੱਚ ਇਹ ਜੋ ਸਰਦਾਰ ਜੀ ਨੇ ਜਿਨ੍ਹਾਂ ਦੇ ਕੀ ਨੀਦੀ ਨਹੀਂ ਖੂਬ ਚਰਚੇ ਹੋ ਰਹੇ ਨੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ ਕਿੰਜ ਸਕੇਟਿੰਗ ਕਰਦਿਆਂ ਹੋਇਆ ਇਸ ਸਰਦਾਰ ਜੀ ਦੇ ਬੱਲੂ ਪੱਗ ਬੰਨੀ ਗਈ ਹੈ ਸਤ ਤੋਂ ਅੱਠ ਮਿੰਟਾਂ ਦੇ ਵਿੱਚ ਇਸ ਸਰਦਾਰ ਜੀ ਨੇ ਸਿਰ ਤੇ ਪੱਗ ਸਜਾ ਲਈ ਯਾਨੀ ਕਿ ਦਸਤਾਰ ਸਜਾਈ ਹੈ ਤਾਂ ਸਕੇਟਿੰਗ ਕਰਦਿਆਂ ਕਰਦਿਆਂ ਇਸ ਸ਼ਖਸ ਦੇ ਵੱਲੋਂ ਸਿਰ ਤੇ ਦਸਤਾਰ ਸਜਾਈ ਗਈ ਹੈ ਜਿਸ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਨੂੰ ਦੇਖ ਕੇ ਅੱਜ ਹਰ ਕੋਈ ਖੂਬ ਪ੍ਰਸ਼ੰਸਾ ਵੀ ਕਰ ਰਿਹਾ ਹੈ ਹਾਂਜੀ ਸਰ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਦਾ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਢਿਲੋ ਸਰ ਇੱਕ ਤੁਹਾਡੀ ਵੀਡੀਓ ਬਾਹਰ ਲਪੋੜੀ ਸੋਸ਼ਲ ਮੀਡੀਆ ਦੇ ਉੱਪਰੇ ਪਗੜੀ ਬੰਦੇ ਹੋਈ ਹਾਂਜੀ ਸਕੇਟਿੰਗ ਕਰਦੇ ਤੇ ਸਰ ਉਹ ਵੀਡੀਓ ਮੇਰੀ ਹੋਈ ਆ ਵਾਇਰਲ ਜਿਹੜਾ ਸਾਡਾ ਸੀਗਾ ਨੈਸ਼ਨਲ ਰੈਂਕਿੰਗ ਇਵੈਂਟ ਸਕੇਟਿੰਗ ਦਾ ਜੋ ਕਿ ਇਸ ਥੋੜੇ ਦਿਨ ਪਹਿਲਾਂ ਲੋਹਾਰਕਾ ਰੋਡ ਸਾਡੇ ਟਰੈਕ ਦੇ ਵਿਖੇ ਹੋਇਆ ਆ ਤੇ ਉਸ ਦੇ ਵਿੱਚ ਮੈਨੂੰ ਓਪਨਿੰਗ ਸੈਰਮਨੀ ਤੇ ਇੱਕ ਪਰਫਾਰਮੈਂਸ ਦੇਣ ਦਾ ਮੌਕਾ ਮਿਲਿਆ ਸੀ ਸੋ ਮੇਰੀ ਪਰਫਾਰਮੈਂਸ ਜਿਹੜੀ ਇੱਕ ਦਸਤਾਰ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੀ ਆ ਕੀਤੀ ਗਈ ਸੀ ਇਹ ਜਿਹੜੇ ਚਿਕਦਾ ਆਇਆ ਕੀ ਸਿੱਖੀ ਦੇ ਪਰਮ ਨੂੰ ਇਸ ਤਰੀਕੇ ਨਾਲ ਕੀਤੀ ਜਾਂਦਾ ਲੋਕ ਬਹੁਤ ਹੀ ਤਰੀਕੇ ਦਾ ਵੀਡੀਓ ਜਿਹੜੀ ਇੰਸਟਾਗ੍ਰਾਮ ਦੇ ਉੱਪਰ ਪਾਉਂਦੇ ਨੇ ਦੇਖੋ ਹਰ ਇੱਕ ਚੀਜ਼ ਨੂੰ ਕਰਨ ਦਾ ਕੋਈ ਅਲੱਗ-ਅਲੱਗ ਤਰੀਕਾ ਅਲੱਗ-ਅਲੱਗ ਬਹਾਨਾ ਚਾਹੀਦਾ ਹੁੰਦਾ ਸੋ ਆਪਾਂ ਆਪਣੀ ਚੀਜ਼ ਨੂੰ ਕਿਵੇਂ ਪ੍ਰੋਮੋਟ ਕਰਨਾ ਉਹ ਸਾਡੇ ਤੇ ਜਿਹੜਾ ਵਾ ਡਿਪੈਂਡ ਕਰਦਾ ਆ ਸੋ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੇਰੇ ਕੋਲੇ ਦੋਵੇਂ ਪ੍ਰੋਫੈਸ਼ਨ ਸੀ ਇੱਕ ਮੇਰੀ ਸਕੇਟਿੰਗ ਐਂਡ ਇੱਕ ਮੇਰੀ ਦਸਤਾਰ ਜਿੰਨੇ ਮੈਨੂੰ ਇਨਾ ਮਾਣ ਬਖਸ਼ਿਆ ਸੋ ਇਹ ਸੀਗਾ ਕਿ ਅਗਰ ਮੈਂ ਕੁਝ ਅਲੱਗ ਕਰੂੰਗਾ ਕਿਉਂਕਿ ਨੌਜਵਾਨ ਪੀੜੀ ਜਿਹੜੀ ਹੈ ਨਾ ਅੱਜ ਕੱਲ ਕੁਝ ਨਵਾਂ ਵੇਖ ਕੇ ਜ਼ਿਆਦਾ ਐਪਰੀਸ਼ੀਏਟ ਹੁੰਦੀ ਆ ਕਿ ਜੇ ਤੁਸੀਂ ਪੁਰਾਣੇ ਖਿਆਲات ਅੱਗੇ ਲੈ ਕੇ ਆਓਗੇ ਤੇ ਨੌਜਵਾਨ ਤੁਹਾਨੂੰ ਇੱਕ ਐਵੇਂ ਕਵੇਂ ਸਮਝ ਕੇ ਪਿੱਛੇ ਛੱਡ ਜਾਂਦੇ ਨੇ ਸੋ ਜੇ ਤੁਸੀਂ ਕੁਝ ਚੀਜ਼ ਨੂੰ ਪ੍ਰਮੋਟ ਕਰਨਾ ਵਾ ਤੇ ਤੁਹਾਨੂੰ ਉਹਨਾਂ ਦੇ ਵਾਂਗੂ ਕੁਝ ਨਾ ਕੁਝ ਪ੍ਰਮੋਟ ਕਰਕੇ ਉਹਨਾਂ ਦੇ ਵਿੱਚ ਅੱਗੇ ਆਉਣ ਲਈ ਤੁਹਾਨੂੰ ਕੁਝ ਨਾ ਕੁਝ ਐਸਾ ਕਰਨਾ ਪੈਣਾ ਹੈ ਕਿ ਉਹ ਇਨਸਪਾਇਰ ਹੋਣ ਤੁਹਾਡੇ ਤੋਂ ਸੋ ਮੈਨੂੰ ਲੱਗਦਾ ਸੀਗਾ ਕਿ ਬੱਚੇ ਇਦਾਂ ਇਨਸਪਾਇਰ ਹੋਣਗੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਪੀੜ੍ਹੀ ਸਾਡੀ ਚੱਲਦੀ ਪਈ ਆ ਚਲੋ ਸਭ ਕਿੰਨੇ ਦਿਨ ਸਰ ਮੈਂ ਕਾਫੀ ਸਾਲ ਤੋਂ ਦਸਤਾਰ ਸਜਾ ਰਿਹਾ ਹਾਂ ਤੇ ਟਰਬਨ ਸੈਂਟਰ ਜਿਹੜਾ ਮੈਂ ਪਿਛਲੇ 13 ਸਾਲ ਤੋਂ ਚਲਾ ਰਿਹਾ ਢਿੱਲੋਂ ਟਰਬਨ ਸੈਂਟਰ ਦੇ ਨਾਂ ਤੋਂ ਤੇ ਜਿਹੜੀ ਬਿਨਾ ਸ਼ੀਸ਼ੇ ਤੋਂ ਦਸਤਾਰ ਬੰਨਣ ਦੀ ਪ੍ਰੈਕਟਿਸ ਹੈ ਮੈਂ ਕਰੀਬ ਦੋ ਹਫ਼ਤੇ ਕਰਦਾ ਰਿਹਾ ਰੈਗੂਲਰ ਸੋ ਰੋਜ਼ ਸਵੇਰੇ ਉੱਠ ਕੇ ਮੈਂ ਪਹਿਲਾ ਕੰਮ ਮੇਰਾ ਹੀ ਹੁੰਦਾ ਸੀਗਾ ਕਿ ਮੈਂ ਆਪਣਾ ਫਰੈਸ਼ ਹੋ ਕੇ ਨਹਾਤ ਹੋ ਕੇ ਐਂਡ ਆਪਣੀ ਦਸਤਾਰ ਸਜਾਉਣੀ ਹੋਰ ਗੁਰਸਿੱਖਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਮੈਸੇਜ ਮੈਂ ਸਾਰਿਆਂ ਨੂੰ ਇਹ ਹੀ ਦਵਾਂਗਾ ਜੀ ਜੇ ਤੁਸੀਂ ਦੁਨੀਆ 'ਚ ਆਏ ਹੋ ਇੱਕ ਸਿੱਖ ਦੇ ਸਾਡੀ ਪਹਿਚਾਨ ਬਣੀ ਆ ਨਾਮ ਦੇ ਪਿੱਛੇ ਸਿੰਘ ਲੱਗਦਾ ਆ ਜਾਂ ਕੌਰ ਲੱਗਦਾ ਹੈ ਕਿ ਆਪਾਂ ਇੱਧਰ ਉੱਧਰ ਵਾਲੇ ਪਾਸੇ ਜਾਂ ਪੁੱਠੇ ਛੱਦੇ ਕੰਮਾਂ 'ਚ ਨਾ ਜਾਈਏ ਅਸੀਂ ਆਪਣੀ ਦਸਤਾਰ ਬੰਨੀ ਹੈ ਕਿ ਪੀੜੀ ਜਿਹੜੀ ਆ ਸਾਡੀ ਜਿਹੜੀ ਆ ਪੜੀ ਲਿਖੀ ਪੀੜੀ ਹੋਵੇ ਗੁਰਬਾਣੀ ਦਾ ਪ੍ਰਚਾਰ ਕਰਦੀ ਹੋਵੇ ਦਸਤਾਰ ਸਜਾਉਂਦੀ ਹੋਵੇ ਕਿ ਤਾਂਕਿ ਅੱਗੇ ਜਾ ਕੇ ਜਿਹੜੀ ਸਾਡੀ ਸਿੱਖ ਸਿੱਖੀ ਦੀ ਜਿਹੜੀ ਗਿਣਤੀ ਆ ਉਹ ਵੱਧ ਸਕੇ